ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਜਹਾਜ਼ ਕ੍ਰੈਸ਼ ਹੋਣ ਤੋਂ ਬਾਅਦ ਕਿੰਨੇ ਸਵਾਲ ਖੜੇ ਹੋਏ ਆ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਜੇਕਰ ਬਲੈਕ ਬਾਕਸ ਦੇ ਵਿੱਚ ਜੋ ਜੋ ਕੁਝ ਵੀ ਦਰਜ ਹੋਊਗਾ, ਉਹਦੀ ਕੱਲੀ ਕੱਲੀ ਗੱਲ ਦੀ ਪੜਤਾਲ ਗੰਭੀਰਤਾ ਨਾਲ ਕੀਤੀ ਜਾਵੇ, ਦਲੀਲਾਂ ਸਮੇਤ ਕੀਤੀ ਜਾਵੇ, ਕੱਲੀ ਕੱਲੀ ਗੱਲ ਦੇ ਵਿੱਚ ਫਰੋਲਾ ਫਰਾਲੀ ਕੀਤੀ ਜਾਵੇ, ਤਾਂ ਬੜੇ ਵਿੱਚੋਂ ਕਾਰਨ ਹੋਰ ਨਿਕਲ ਕੇ ਸਾਹਮਣੇ ਆ ਸਕਦੇ ਆ। ਹੁਣ ਤੱਕ ਆਪਾਂ ਕੀ ਪੜ੍ਹਿਆ, ਹੁਣ ਤੱਕ ਆਪਾਂ ਕੀ ਸੁਣਿਆ, ਜਾਣਿਆ ਕੀ ਆ ਕਿ ਭਾਈ ਉਸ ਦਿਨ ਅਹਿਮਦਾਬਾਦ ਦੇ ਏਅਰਪੋਰਟ ਦੇ ਉੱਤੇ ਜਹਾਜ਼ ਆ ਜਿਹੜਾ ਉਹ ਰਨਵੇ ਦੇ ਉੱਤੇ ਦੌੜਿਆ। ਉਹਨੇ ਦੌੜ ਕੇ ਬਾਅਦ ਦੇ ਵਿੱਚ ਉਡਾਨ ਭਰਨੀ ਸ਼ੁਰੂ ਕੀਤੀ, 600 ਫੁੱਟ ਦੀ ਉਚਾਈ ਦੇ ਉੱਤੇ ਉਹ ਗਿਆ ਤੇ ਇੱਕ ਹੋਸਟਲ ਦੇ ਨਾਲ, ਡਾਕਟਰਾਂ ਦੇ ਹੋਸਟਲ ਦੇ ਨਾਲ ਟਕਰਾ ਗਿਆ, ਜਿੱਥੇ ਕਿ ਸੈਂਕੜੇ ਲੋਕਾਂ ਦੀ ਮੌਤ ਹੋ ਗਈ ਆ ਤੇ ਜਹਾਜ਼ ਦੇ ਵਿੱਚ ਸਵਾਰ ਸਿਰਫ ਇੱਕੋ ਵਿਅਕਤੀ ਬਚਿਆ। ਆਪਾਂ ਹੁਣ ਤੱਕ ਇਹ ਖਬਰਾਂ ਪੜ੍ਹੀਆਂ, ਪਰ ਇਹ ਹਾਦਸਾ ਟਲ ਸਕਦਾ ਸੀ, ਇਹ ਹਾਦਸਾ ਰੁਕ ਸਕਦਾ ਸੀ, ਬੰਦਿਆਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ ਸੀ, ਮੁਸਾਫਰ ਸ਼ਾਇਦ ਬਚ ਸਕਦੇ ਸੀ, ਜੇਕਰ ਇਹ ਪਹਿਲਾਂ ਅਗਾਊਂ ਪ੍ਰਬੰਧ ਕੀਤੇ ਹੁੰਦੇ ਤਾਂ। ਇਹਦੇ ਵੱਲ ਸਰਕਾਰਾਂ ਨੇ ਕਦੇ ਗੌਰ ਨਹੀਂ ਕੀਤੀ। ਇਹ ਖਬਰ ਆਈ, ਹੋਰ ਮਹੀਨੇ ਤੱਕ ਸਾਰਿਆਂ ਨੇ ਖਬਰ ਭੁੱਲ ਜਾਣੀ ਆ, ਕਿਤੇ ਨਾ ਕਿਤੇ ਕੁਝ ਨਾ ਕੁਝ ਹੋਰ ਵਾਪਰ ਜਾਣਾ ਤੇ ਸਾਰੀ ਉਮਰ ਦੇ ਲਈ ਦੁੱਖ ਆ ਜਿਹੜੇ ਉਹਨਾਂ ਲੋਕਾਂ ਦੀ ਝੋਲੀ ਦੇ ਵਿੱਚ ਪਏ ਜਿਨ੍ਹਾਂ ਦੇ ਆਪਣੇ ਤੁਰ ਗਏ। ਤੇ ਕਈਆਂ ਦੇ ਤਾਂ ਘਰਾਂ ਦੇ ਘਰ ਵਿਹਲੇ ਹੋ ਗਏ, ਆਪਣਾ ਰੋਣ ਵਾਲਾ ਵੀ ਕੋਈ ਨਹੀਂ ਬਚਿਆ, ਇਕੱਲੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਆ, ਉਹ ਵੀ ਸਿਰਫ ਰੋਣ ਵਾਲੇ ਬਚੇ ਆ। ਹੁਣ ਉਹਨਾਂ ਦੀ ਤਸਵੀਰ ਘਰ ਦੇ ਵਿੱਚ ਲਾਉਣ ਵਾਲਾ ਵੀ ਕੋਈ ਬਾਕੀ ਨਹੀਂ ਬਚਿਆ। ਕਈ ਪਰਿਵਾਰ ਐਸੇ ਸੀ ਜਿਵੇਂ 5 ਦੇ 5 ਜੀ, 3 ਦੇ 3 ਜੀ, 4 ਦੇ 4 ਜੀ, ਇਸ ਤਰੀਕੇ ਦੇ ਨਾਲ ਵੀ। ਪਰ ਜਿਹੜਾ ਇਹ ਅਹਿਮਦਾਬਾਦ ਵਾਲਾ ਸਰਦਾਰ ਵੱਲਭ ਭਾਈ ਪਟੇਲ ਏਅਰਪੋਰਟ ਆ, ਜਿੱਥੇ ਕਿ ਇਹ ਜਹਾਜ਼ ਜਾ ਰਿਹਾ ਸੀ, ਜਿੱਥੋਂ ਉੱਡ ਰਿਹਾ ਸੀ, ਇਹਨੂੰ 2018 ਦੇ ਵਿੱਚ ਖੁੱਲ੍ਹਾ ਡੁੱਲਾ ਕਰਨ ਦੇ ਲਈ ਇੱਕ ਫਾਈਲ ਦਿੱਤੀ ਗਈ। ਫਾਈਲ ਦਿੱਤੀ ਗਈ ਸਰਕਾਰ ਨੂੰ, ਸਰਕਾਰ ਨੇ ਉਹਨੂੰ ਫਾਈਲ ਨੂੰ ਪਾਸ ਵੀ ਕਰਤਾ। 29.5 ਏਕੜ ਜ਼ਮੀਨ ਪਾਸ ਹੋ ਗਈ ਵੀ ਭਾਈ ਇਸ ਏਅਰਪੋਰਟ ਨੂੰ ਇਹਦੇ ਰਨਵੇ ਖੁੱਲ੍ਹੇ ਕਰਨ ਦੇ ਲਈ, ਇਹਦੇ ਰਨਵੇ ਵਧਾਉਣ ਦੇ ਲਈ ਸਾਨੂੰ ਹੋਰ ਜ਼ਮੀਨ ਚਾਹੀਦੀ ਹੈ। ਸਰਕਾਰੀ ਫਾਈਲ ਪਾਸ ਹੋ ਗਈ, ਕਾਗਜ਼ਾਂ ਦੇ ਵਿੱਚ ਫਾਈਲ ਪਾਸ ਹੋ ਗਈ ਆ, ਪਰ ਪ੍ਰੈਕਟੀਕਲ ਤੌਰ ਦੇ ਉੱਤੇ 2018 ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖੋ 7 ਵਰੇ ਹੋ ਗਏ ਆ, ਇਸ ਏਅਰਪੋਰਟ ਨੂੰ 1 ਇੰਚ ਜ਼ਮੀਨ ਨਹੀਂ ਮਿਲੀ। ਤੇ ਅੱਜ ਭਾਰਤ ਦੇ ਵਿੱਚ ਦਰਜਨਾਂ ਦੀ ਗਿਣਤੀ ਦੇ ਵਿੱਚ ਏਅਰਪੋਰਟ ਐਸੇ ਆ ਜਿੱਥੇ ਮੁਸਾਫਰਾਂ ਦੀ ਗਿਣਤੀ ਵਧੀ ਆ, ਜਿੱਥੇ ਏਅਰਲਾਈਨਾਂ ਦੀ ਗਿਣਤੀ ਵਧੀ ਆ, ਜਿੱਥੇ ਫਲਾਈਟਾਂ ਦੀ ਗਿਣਤੀ ਵਧੀ ਆ, ਪਰ ਏਅਰਪੋਰਟ ਉਸੇ ਹਾਲਤ ਦੇ ਵਿੱਚ ਆ। ਏਅਰਪੋਰਟਾਂ ਦੇ ਉੱਤੇ ਰਨਵੇ ਉਸੇ ਹਾਲਤ ਦੇ ਵਿੱਚ ਆ, ਰਨਵੇ ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। ਹੁਣ ਇੱਥੇ ਅਹਿਮਦਾਬਾਦ ਦੇ ਵਿੱਚ ਵੀ ਇਹੀ ਚੱਕਰ ਪਿਆ ਆ। ਮੇਰੇ ਕੋਲ ਇੱਕ ਰਿਪੋਰਟ ਆ ਜਿਹਦੇ ਵਿੱਚ ਦੱਸਿਆ ਗਿਆ ਕਿ 2018 ਦੇ ਵਿੱਚ 29.5 ਏਕੜ ਤੋਂ ਵੱਧ ਜ਼ਮੀਨ ਮਨਜ਼ੂਰ ਹੋ ਗਈ, ਪਰ ਹਾਲੇ ਤੱਕ ਮਿਲੀ ਨਹੀਂ ਗਈ। ਤੇ 2018 ਦੇ ਵਿੱਚ ਏਅਰਪੋਰਟ ਅਥਾਰਟੀ ਨੇ ਬਫਰ ਜ਼ੋਨ ਦੇ ਵਾਸਤੇ ਗੁਜਰਾਤ ਸਰਕਾਰ ਦੇ ਕੋਲੋਂ 29 ਏਕੜ ਤੋਂ ਵੱਧ ਜ਼ਮੀਨ ਮੰਗੀ ਸੀ। ਫਾਈਲ ਨੂੰ ਮਨਜ਼ੂਰੀ ਮਿਲ ਗਈ, ਪਰ ਜ਼ਮੀਨ ਮਿਲਣ ਦੀ ਪ੍ਰਕਿਰਿਆ ਹਾਲੇ ਤੱਕ ਜਾਰੀ ਹੈ। 350 ਦੇ ਕਰੀਬ ਪਰਿਵਾਰ ਇੱਥੇ ਰਹਿੰਦੇ ਆ, ਯਾਨੀ ਕਿ ਏਅਰਪੋਰਟ ਦੇ ਆਲੇ ਦੁਆਲੇ 350 ਦੇ ਕਰੀਬ ਪਰਿਵਾਰ ਰਹਿੰਦੇ। ਇਮਾਰਤਾਂ ਉਹਨਾਂ ਦੀਆਂ, ਕਿਸੇ ਦਾ ਕੋਈ ਦੁਕਾਨ ਆ, ਕਿਸੇ ਦਾ ਦਫ਼ਤਰ ਆ, ਕਿਸੇ ਦਾ ਘਰ ਆ, ਕੋਈ ਫਲੈਟ ਦੇ ਵਿੱਚ ਰਹਿੰਦਾ। ਤੇ ਸਿਆਸੀ ਲੋਕ ਇਹ ਗੱਲ ਕਹਿੰਦੇ ਆ, ਕਿਉਂ ਨਹੀਂ ਇਹ ਸਾਰਾ ਕੁਝ ਹੋਇਆ 2018 ਤੋਂ ਲੈ ਕੇ ਹੁਣ ਤੱਕ? ਵੀ ਜੇਕਰ ਇਹਨਾਂ ਘਰਾਂ ਨੂੰ ਢਾਇਆ ਗਿਆ, ਜੇਕਰ ਲੋਕਾਂ ਨੂੰ ਇੱਥੋਂ ਤੋਰਿਆ ਗਿਆ, ਤਾਂ ਸਿਆਸੀ ਤੌਰ ਦੇ ਉੱਤੇ, ਵੋਟਾਂ ਦੇ ਤੌਰ ਦੇ ਉੱਤੇ ਸਾਡਾ ਨੁਕਸਾਨ ਹੋ ਜਾਣਾ। ਭਾਰਤ ਦੇ ਵਿੱਚ 10 ਤੋਂ ਲੈ ਕੇ 12 ਏਅਰਪੋਰਟ ਐਸੇ ਆ ਜਿੱਥੇ ਕਿ 10 ਤੋਂ ਲੈ ਕੇ 20 ਸਾਲਾਂ ਤੋਂ ਹਾਲਾਤ ਉਹੋ ਜਿਹੇ ਹੀ ਆ। ਉਹਨਾਂ ਏਅਰਪੋਰਟਾਂ ਦੇ ਵੱਲੋਂ, ਉਸ ਏਅਰਪੋਰਟ ਅਥਾਰਟੀ ਦੇ ਵੱਲੋਂ, ਸੰਬੰਧਿਤ ਸੂਬੇ ਦੇ ਏਅਰਪੋਰਟ ਅਥਾਰਟੀ ਦੇ ਵੱਲੋਂ ਸਰਕਾਰ ਦੇ ਕੋਲੋਂ ਕਿਤੇ ਜ਼ਮੀਨ ਦੀ ਮੰਗ ਕੀਤੀ ਗਈ ਆ ਵੀ ਭਾਈ ਇਹਨੂੰ ਖੁੱਲ੍ਹਾ ਕਰਨ ਦੀ ਲੋੜ ਆ, ਕਿਤੇ ਕਿਸੇ ਚੀਜ਼ ਦੀ ਮੰਗ ਆ, ਪਰ ਕਈ ਥਾਵਾਂ ਦੇ ਉੱਤੇ ਜ਼ਮੀਨ ਅਕਵਾਇਰ ਨਹੀਂ ਹੋਣ ਦਿੱਤੀ ਗਈ, ਕਈ ਥਾਵਾਂ ਦੇ ਉੱਤੇ ਵਿੱਚ ਕੋਈ ਹੋਰ ਘੁਣਤਰ ਫਸਾ ਦਿੱਤੀ ਗਈ ਆ, ਜਿਹਦੇ ਕਰਕੇ ਅੱਜ ਭਾਵੇਂ ਫਲਾਈਟ ਵੱਧ ਗਈਆਂ ਪਰ ਉੱਥੇ ਰਨਵੇ ਦੀ ਹਾਲਤ ਉਹੋ ਜਿਹੀ ਆ। ਉੱਥੇ ਰਨਵੇ ਜਦੋਂ ਆਪਾਂ ਖਤਮ ਹੁੰਦਾ, ਉਸ ਥਾਂ ਦੇ ਉੱਤੇ ਇੱਕ ਠਹਿਰਾਅ ਵਾਲੀ ਥਾਂ ਹੁੰਦੀ ਆ। ਕਈ ਏਅਰਪੋਰਟਾਂ ਦੇ ਉੱਤੇ ਉਹ ਠਹਿਰਾਅ ਵਾਲੀ ਥਾਂ ਜਿਹੜੀ ਮੁਕੰਮਲ ਹੀ ਹੈ ਨਹੀਂ ਗੀ। ਮਤਲਬ ਇਹ ਆ ਵੀ ਜੇਕਰ ਇੱਥੇ ਵੈਸੇ ਨਿਯਮਾਂ ਦੇ ਮੁਤਾਬਕ ਕੀ ਆ ਵੀ ਜਿਹੜਾ ਏਅਰਪੋਰਟ ਜ਼ੋਨ ਹੁੰਦਾ ਉਹਦੇ ਆਲੇ ਦੁਆਲੇ ਕੋਈ ਇਮਾਰਤ ਨਹੀਂ ਹੋਣੀ ਚਾਹੀਦੀ, ਵੀ ਜਿਵੇਂ ਕਈ 100 ਮੀਟਰ ਦੇ ਵਿੱਚ ਜਾਂ ਕਈ ਦਰਜਨ ਮੀਟਰ ਦੇ ਵਿੱਚ, ਉਹ ਨਿਯਮਾਂ ਦੇ ਮੁਤਾਬਕ। ਪਰ ਇੱਥੇ ਥਾਂ ਥਾਂ ਦੇ ਉੱਤੇ ਇਮਾਰਤਾਂ ਹੀ ਇਮਾਰਤਾਂ, ਜਹਾਜ਼ ਚੜ੍ਹਦਾ ਤੇ ਉਤਰਦਾ ਜਦੋਂ, ਉਦੋਂ ਕਿਸੇ ਵੀ ਤਰ੍ਹਾਂ ਦਾ ਖਤਰਾ ਪੈਦਾ ਹੋ ਸਕਦਾ। ਜੇ ਕਿਤੇ ਇੱਥੇ ਅਹਿਮਦਾਬਾਦ ਦੇ ਵਿੱਚ ਆਲੇ ਦੁਆਲੇ ਇਮਾਰਤਾਂ ਨਾ ਹੁੰਦੀਆਂ, ਜੇਕਰ ਇਹ ਥਾਂ ਖੁੱਲ੍ਹਾ ਹੁੰਦਾ, ਜੇਕਰ 2018 ਵਾਲੀ ਫਾਈਲ ਪਾਸ ਹੋਈ ਹੈ ਜਿਹੜੀ ਉਹ ਪ੍ਰੈਕਟੀਕਲ ਤੌਰ ਤੇ ਕੰਮ ਹੋ ਜਾਂਦਾ, ਤਾਂ ਹੋ ਸਕਦਾ ਭਾਈ ਇਹ ਹੋਸਟਲ ਵੀ ਨਾ ਹੁੰਦਾ ਇੱਥੇ, ਹੋ ਸਕਦਾ ਇਹਦੇ ਵਿੱਚ ਜਹਾਜ਼ ਦੀ ਟੱਕਰ ਵੀ ਨਾ ਵੱਜਦੀ, ਹੋ ਸਕਦਾ ਸਾਰੇ ਦੇ ਸਾਰੇ ਲੋਕ ਵੀ ਬਚ ਜਾਂਦੇ, ਇਹ ਵੀ ਗੱਲ ਸੰਭਵ ਆ। ਪਰ ਬਹੁਤ ਸਾਰੇ ਏਅਰਪੋਰਟ ਆ, ਜੇ ਆਪਾਂ ਗੱਲ ਕਰੀਏ ਪੁਰੰਦਰ ਪੂਣੇ ਖੇਤਰ ਦਾ, ਇੱਥੇ ਪਤਾ ਲੱਗਾ ਜੀ ਕਿ 2832 ਹੈਕਟੇਅਰ ਜ਼ਮੀਨ ਦੇ ਉੱਤੇ ਕਿਸਾਨੀ ਜਿਹੜੀ ਵਿਰੋਧ ਕਰਕੇ ਵੀ ਭਾਈ ਅਸੀਂ ਅਕਵਾਇਰ ਨਹੀਂ ਹੋਣ ਦੇਣੀ ਜ਼ਮੀਨ, ਇਹਦੇ ਕਰਕੇ ਇਹ ਪਿਛਲੇ ਲੰਮੇ ਸਮੇਂ ਤੋਂ ਉਵੇਂ ਦਾ ਉਵੇਂ ਪਿਆ। ਇਹ 10 ਤੋਂ ਲੈ ਕੇ 12 ਸਾਲ ਪੁਰਾਣੀ ਗੱਲ ਹੈ। ਉਹ ਵੀ ਚਾਹੁੰਦੇ ਜੀ ਪੁਣੇ ਦਾ ਏਅਰਪੋਰਟ ਆ ਜਿਹੜਾ, ਅਥਾਰਟੀ ਇਹ ਚਾਹੁੰਦੀ ਜੀ ਕਿ ਇਹ ਖੁੱਲ੍ਹਾ ਹੋਵੇ, ਵੱਡਾ ਹੋਵੇ, ਪਰ ਕਿਸਾਨ ਆ ਜਿਹੜੇ ਉਹ ਜ਼ਮੀਨ ਨਹੀਂ ਆਪਣੀ ਅਕਵਾਇਰ ਹੋਣ ਦੇਣੀ ਚਾਹੁੰਦੇ, ਜਿਹਦੇ ਕਰਕੇ ਮਸਲਾ ਉੱਥੇ ਦਾ ਉੱਥੇ ਖੜਾ। ਪਟਨਾ ਦਾ ਏਅਰ ਵੇ ਆ ਜਿਹੜਾ ਏਅਰਪੋਰਟ, ਉੱਥੇ ਰਨਵੇ ਘੱਟ ਆ, ਆਬਾਦੀ ਦੇ ਨਾਲ ਇਹ ਘਿਰਿਆ ਹੋਇਆ, ਲਗਾਤਾਰ ਸਰਕਾਰ ਦੇ ਕੋਲੋਂ ਮੰਗਾਂ ਕੀਤੀਆਂ ਜਾ ਰਹੀਆਂ, ਪਰ ਇਸ ਮਸਲੇ ਦਾ ਵੀ ਹਾਲੇ ਤੱਕ ਕੋਈ ਹੱਲ ਨਹੀਂ ਨਿਕਲਿਆ। ਸੋ ਮਤਲਬ ਇਹ ਆ ਕਿ ਇੱਥੇ ਵਿਸਥਾਰ ਅਸੰਭਵ ਆ, ਜਦੋਂ ਆਬਾਦੀ ਆ ਗਈ, ਜਦੋਂ ਵਿੱਚ ਹੋਰ ਮਸਲੇ ਆ ਗਏ, ਵਿਸਥਾਰ ਅਸੰਭਵ ਆ। ਜੇ ਤੁਸੀਂ ਗੱਲ ਕਰੋ ਜੀ ਮੈਸੂਰ ਦੀ, 240 ਦੇ ਵਿੱਚੋਂ 10 ਏਕੜ ਜ਼ਮੀਨ ਆ ਜਿਹੜੀ ਉਹ ਲਟਕੀ ਜਾਂਦੀ ਆ। ਮਤਲਬ 240 ਏਕੜ ਜ਼ਮੀਨ ਦੀ ਗੱਲ ਚੱਲੀ ਸੀ, 10 ਏਕੜ ਜ਼ਮੀਨ ਦੇ ਵਿੱਚ ਹਾਲੇ ਵੀ ਰੌਲਾ ਰੱਪਾ ਚੱਲਦਾ, ਇੱਥੇ ਵੀ ਵਿਸਥਾਰ ਹਾਲੇ ਤੱਕ ਅਸੰਭਵ ਆ। ਗਵਾਲੀਅਰ ਦੀ ਗੱਲ ਕਰੀਏ ਮੱਧ ਪ੍ਰਦੇਸ਼ ਦੀ, ਇੱਥੇ ਵੀ ਰਨਵੇ ਦਾ ਵਿਸਥਾਰ ਆ ਜਿਹੜਾ ਉਹ ਲਟਕ ਰਿਹਾ ਤੇ ਇਹਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਆਈਆਂ। ਹਿਸਾਰ ਦੀ ਗੱਲ ਕਰੀਏ, ਇੱਥੇ ਰਨਵੇ ਤੇ ਟੈਕਸੀਵੇ ਅਧੂਰੇ ਪਏ ਆ, OLS ਜਿਹੜੀਆਂ ਸੇਵਾਵਾਂ ਉਹ ਰੁਕੀਆਂ ਪਈਆਂ, ਇਹ ਵੀ ਜਾਣਕਾਰੀ ਆ। ਸ਼ਿਮਲਾ ਯਾਨੀ ਕਿ ਹਿਮਾਚਲ ਪ੍ਰਦੇਸ਼ ਦੇ ਸ਼ਿਮਲੇ ਵਾਲਾ ਜਿਹੜਾ ਏਅਰਪੋਰਟ ਹੈ, ਇੱਥੇ ਵੀ ਪਤਾ ਲੱਗਾ ਜੀ ਰਨਵੇ ਛੋਟਾ, ਉਹ 1199 ਮੀਟਰ ਦਾ, ਤੇ ਇੱਥੇ ਪਤਾ ਲੱਗਾ ਜੀ ਕਿ ਐਂ ਢਲਾਣ ਬਣੀ ਹੋਈ ਆ ਜਿਹੜੀ ਕਿ ਆਉਂਦੇ ਸਮੇਂ ਦੇ ਵਿੱਚ ਨੁਕਸਾਨਦਾਇਕ ਵੀ ਸਾਬਤ ਹੋ ਸਕਦੀ ਆ। ਏਅਰਲਾਈਨਾਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੀਆਂ, ਏਅਰਪੋਰਟ ਅਥਾਰਟੀਆਂ ਦਾ ਆਪਦਾ ਬੁਰਾ ਹਾਲ ਹੋਇਆ ਪਿਆ, ਸਰਕਾਰਾਂ ਇਸ ਗੱਲ ਦੇ ਵੱਲ ਗੌਰ ਨਹੀਂ ਕਰਦੀਆਂ ਤੇ ਬੇਕਸੂਰ ਲੋਕ ਮਰ ਜਾਂਦੇ ਆ, ਮਹਿੰਗੀ ਟਿਕਟ ਲੈਣ ਦੇ ਬਾਵਜੂਦ ਵੀ ਮਰ ਜਾਂਦੇ ਆ। ਕਸੂਰ ਕੀ ਉਹਨਾਂ ਦਾ?
ਕਿੰਨੀ ਦੇਰ ਤੱਕ ਲੋਕਾਂ ਦੀ ਜ਼ਿੰਦਗੀ ਦੇ ਨਾਲ ਆਪਾਂ ਖੇਡਦੇ ਰਵਾਂਗੇ? ਸਰਕਾਰਾਂ ਨੂੰ ਚਾਹੀਦਾ ਕੀ ਆ ਵੀ ਭਾਈ ਕਿਸੇ ਵੀ ਕੀਮਤ ਦੇ ਉੱਤੇ ਜਦੋਂ ਆਪਾਂ ਇਹ ਗੱਲ ਕਹਿੰਦੇ ਆ ਕਿ ਦੇਸ਼ ਆ ਜਿਹੜਾ ਉਹ ਇੱਕ ਤੋਂ ਦੂਜੇ ਦੇਸ਼ ਤੱਕ ਬਿਲਕੁਲ ਅਸੀਂ ਜੋੜ ਦਿੱਤਾ ਹੈ, ਹੁਣ ਤਾਂ ਜੀ ਕੋਈ ਸਮੱਸਿਆ ਹੀ ਨਹੀਂ ਹੈ, ਹੁਣ ਤਾਂ ਪੂਰਾ ਵਿਸ਼ਵ ਇੱਕ ਪਿੰਡ ਵਰਗਾ ਹੈ, ਤੇ ਫਿਰ ਭਾਈ ਇੱਥੇ 200-400 ਘਰਾਂ ਨੂੰ ਮੂੰਹ ਮੰਗੀ ਕੀਮਤ ਦੇ ਕੇ ਉਹਨਾਂ ਥਾਵਾਂ ਨੂੰ ਖਾਲੀ ਕਰਾ ਕੇ ਤੇ ਏਅਰਪੋਰਟ ਨੂੰ ਚੌੜਾ ਤੇ ਵਿਸਥਾਰ ਦੇ ਵਿੱਚ ਕਰਨ ਦੇ ਲਈ ਵੀ ਸਾਡੇ ਕੋਲੇ ਪ੍ਰਬੰਧ ਹੈ ਨਹੀਂ, ਤੇ ਉਨੀ ਦੇਰ ਦੇ ਵਿੱਚ ਲੋਕ ਪਤਾ ਨਹੀਂ ਕਿੰਨੇ ਤੋਂ ਕਿੰਨੇ ਮਰ ਜਾਂਦੇ ਆ। ਹੁਣ ਤੁਸੀਂ ਗੱਲ ਕਰ ਲਓ ਜੀ ਕੱਲੇ ਮੰਗਲਵਾਰ ਦੀ, ਯਾਨੀ ਕਿ ਲੰਘੇ ਪਰਸੋਂ ਦੀ ਗੱਲ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਵੀ ਲੰਘੇ ਪਰਸੋਂ ਦੇ ਵਿੱਚ ਹੋਇਆ ਕੀ ਕੀ ਆ। ਇੱਕ ਦਿਨ ਦੇ ਵਿੱਚ ਲੰਘੇ ਪਰਸੋਂ ਯਾਨੀ ਕਿ ਮੰਗਲਵਾਰ ਏਅਰ ਇੰਡੀਆ ਦੀਆਂ 7 ਇੰਟਰਨੈਸ਼ਨਲ ਫਲਾਈਟ ਰੱਦ ਹੋਈਆਂ। ਪਤਾ ਕਿਉਂ? ਕਿਸੇ ਦੇ ਇੰਜਣ ਦੇ ਵਿੱਚ ਪ੍ਰੋਬਲਮ ਆ, ਕਿਸੇ ਦੀ ਮੁਰੰਮਤ ਕੀਤੀ ਜਾ ਰਹੀ ਆ, ਕੋਈ ਪਹਿਲਾਂ ਹੀ ਲੇਟ ਆਇਆ ਤੇ ਫਿਰ ਅਗਲੀ ਥਾਂ ਦੇ ਉੱਤੇ ਲੇਟ ਹੋ ਜਾਣਾ ਸੀ, ਇਸ ਕਰਕੇ ਉਹਨੂੰ ਰੱਦ ਕਰ ਦਿੱਤਾ ਗਿਆ। ਲੰਡਨ ਤੋਂ ਅੰਮ੍ਰਿਤਸਰ ਵਾਲੀ ਜਿਹੜੀ ਫਲਾਈਟ ਆ ਉਹ ਰੱਦ ਹੋ ਗਈ ਆ। ਕਹਿੰਦੇ ਵੀ ਇਹ ਹਵਾਈ ਖੇਤਰ ਜਿਹੜਾ ਉਹ ਸਹੀ ਨਹੀਂ ਸੀਗਾ, ਇਸ ਕਰਕੇ ਹਵਾਈ ਖੇਤਰ ਦੇ ਉੱਤੇ ਪਾਬੰਦੀ ਆ, ਇਸ ਕਰਕੇ ਇਹ ਕੈਂਸਲ ਕਰਨੀ ਪਈ ਆ। ਅਹਿਮਦਾਬਾਦ ਤੋਂ ਲੰਡਨ ਜਿਹੜੀ ਫਲਾਈਟ ਜਾਣੀ ਆ, ਇਹਦੇ ਵਾਸਤੇ ਜਹਾਜ਼ ਨਹੀਂ ਉਪਲਬਧ ਸੀਗਾ, ਮੌਜੂਦ ਨਹੀਂ ਸੀਗਾ, ਜਿਹਦੇ ਕਰਕੇ ਇਹਨੂੰ ਰੱਦ ਕਰਨਾ ਪਿਆ। ਦਿੱਲੀ ਤੋਂ ਪੈਰਿਸ ਜਾਣ ਵਾਲੀ ਹੈ ਜਿਹੜੀ ਫਲਾਈਟ, ਉਹਦੀ ਮੁੜ ਚੈਕਿੰਗ ਕੀਤੀ ਗਈ, ਇਹਦੀ ਪ੍ਰੀ ਚੈਕਿੰਗ ਦੇ ਵਿੱਚ ਪਰੇਸ਼ਾਨੀ ਆਈ ਆ, ਇਹਨੂੰ ਵੀ ਕੈਂਸਲ ਕਰਨਾ ਪਿਆ। ਦਿੱਲੀ ਤੋਂ ਦੁਬਈ ਜਾਣ ਵਾਲੀ ਜਿਹੜੀ ਫਲਾਈਟ ਆ, ਉਹਦਾ ਕਾਰਨ ਹੀ ਨਹੀਂ ਦੱਸਿਆ ਗਿਆ, ਉਹਦਾ ਕਾਰਨ ਨਹੀਂ ਸਪਸ਼ਟ ਕੀਤਾ ਗਿਆ, ਉਹਦਾ ਕਾਰਨ ਸਪਸ਼ਟ ਕਰੇ ਬਿਨਾਂ ਹੀ ਕੈਂਸਲ ਕਰ ਦਿੱਤਾ ਗਿਆ। ਬੰਗਲੌਰ ਤੋਂ ਲੰਡਨ ਜਾਣ ਵਾਲੀ ਜਿਹੜੀ ਫਲਾਈਟ ਆ, ਇਹਦਾ ਵੀ ਕੋਈ ਕਾਰਨ ਸਪਸ਼ਟ ਨਹੀਂ, ਇਹਨੂੰ ਵੀ ਕੈਂਸਲ ਕਰ ਦਿੱਤਾ ਗਿਆ। ਦਿੱਲੀ ਤੋਂ ਵਿਆਨਾ ਜਾਣ ਵਾਲੀ ਜਿਹੜੀ ਫਲਾਈਟ ਆ, ਇਹਦਾ ਵੀ ਕਾਰਨ ਸਪਸ਼ਟ ਨਹੀਂ, ਇਹਨੂੰ ਵੀ ਕੈਂਸਲ ਕਰ ਦਿੱਤਾ ਗਿਆ। ਸਾਨ ਫਰਾਂਸਿਸਕੋ ਤੋਂ ਮੁੰਬਈ ਜਾਣ ਵਾਲੀ ਫਲਾਈਟ ਆ ਜਿਹੜੀ, ਇਹਦੇ ਇੱਕ ਇੰਜਣ ਦੇ ਵਿੱਚ ਦਿੱਕਤ ਆਈ ਆ, ਇਸ ਕਰਕੇ ਇਹਨੂੰ ਰੋਕ ਦਿੱਤਾ ਗਿਆ, ਇਹਨੂੰ ਕੋਲਕਾਤਾ ਦੇ ਵਿੱਚ ਲੈਂਡਿੰਗ ਇਹਦੀ ਕਰਵਾਈ ਗਈ ਆ। ਮੁੰਬਈ ਤੋਂ ਸਾਨ ਫਰਾਂਸਿਸਕੋ ਪਿਛਲੀ ਫਲਾਈਟ ਰੱਦ ਹੋਈ ਹੈ ਜਿਹੜੀ, ਉਹਦੇ ਕਰਕੇ ਅਗਲੀ ਫਲਾਈਟ ਦੇ ਵਿੱਚ ਦਿੱਕਤ ਆਈ, ਇਹਨੂੰ ਵੀ ਕੈਂਸਲ ਕਰ ਦਿੱਤਾ ਗਿਆ। ਦਿੱਲੀ ਤੋਂ ਪੁਣੇ ਜਾਣ ਵਾਲੀ ਜਿਹੜੀ ਫਲਾਈਟ ਆ, ਡੋਮੈਸਟਿਕ ਆ ਜਿਹੜੀ, ਉਹਦੇ ਵਿੱਚ ਪਤਾ ਲੱਗਾ ਵੀ ਕਾਰਨ ਸਪਸ਼ਟ ਨਹੀਂ ਤੇ 3 ਘੰਟੇ ਲੇਟ ਸੀਗੀ। ਹੁਣ ਜਿਹੜੇ ਹੈਗੇ ਨੇ ਇਸ ਵੇਲੇ ਬੋਇੰਗ 787 ਦਾ ਜਿਹੜਾ ਬੇੜਾ, ਤੇ ਕਹਿੰਦੇ ਵੀ ਉਹਦੀ ਮੁੜ ਕੇ ਪੜਤਾਲ ਕੀਤੀ ਜਾ ਰਹੀ ਆ, ਉਹਦੇ ਵਿੱਚੋਂ ਸ਼ਾਇਦ ਕੋਈ ਨਾ ਕੋਈ ਨਵੀਂ ਗੱਲ, ਕੋਈ ਨਾ ਕੋਈ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇ। 100 ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ, ਤੰਦ ਨਹੀਂ ਇੱਥੇ ਪੂਰੀ ਦੀ ਪੂਰੀ ਤਾਣੀ ਉਲਝੀ ਪਈ ਆ। ਕਿਸੇ ਥਾਂ ਦੇ ਉੱਤੇ ਰਨਵੇ ਅਧੂਰੇ ਆ, ਜਿੱਥੇ ਪਹਿਲਾਂ 20 ਉਡਾਣਾਂ ਜਾਂਦੀਆਂ ਸੀ ਉਹ ਤਾਂ ਹੋ ਗਈਆਂ 70 ਜਾਂ 80 ਜਾਂ 100। ਜਿਹੜੇ ਹੈਗੇ ਨੇ ਰਨਵੇ ਉਹ ਉਹੋ ਜਿਹੇ ਹਾਲਾਤ ਦੇ ਵਿੱਚ ਹੀ ਆ। ਏਅਰਪੋਰਟਾਂ ਦੇ ਹਾਲਾਤ ਉਹੀ ਬਣੇ ਪਏ ਆ। ਏਅਰ ਇੰਡੀਆ ਦੇ ਹਾਲਾਤ ਵੈਸੇ ਹੀ ਰੱਬ ਆਸਰੇ ਆ ਵੀ ਪਤਾ ਨਹੀਂ ਕਿਹੜੇ ਵੇਲੇ ਕੀ ਭਾਣਾ ਵਾਪਰ ਜਾਵੇ। ਲੋਕਾਂ ਦੀ ਬੇਭਰੋਸਗੀ ਇਸ ਕਦਰ ਆ ਏਅਰ ਇੰਡੀਆ ਦੇ ਉੱਤੇ। ਮੇਰੇ ਕਈ ਦੋਸਤ ਇਹ ਗੱਲ ਕਹਿੰਦੇ ਹੁੰਦੇ ਵੀ ਜੇਕਰ ਅਸੀਂ ਵੇਲੇ ਸਿਰ ਸਾਨੂੰ ਇਹ ਉਡਾਨ ਚੜ੍ਹ ਜੇ, ਮੰਨ ਲਓ ਅਸੀਂ ਉਹਦੇ 'ਚ ਚੜ੍ਹ ਜਾਈਏ ਤੇ ਉਹ ਅਸਮਾਨ ਦੇ ਵੱਲ ਕੂਚ ਕਰ ਜੇ, ਤੇ ਜੇਕਰ ਸਾਨੂੰ ਵੇਲੇ ਸਿਰ ਟਿਕਾਣੇ ਦੇ ਉੱਤੇ ਲਾਹ ਦੇਵੇ, ਅਸੀਂ ਆਪਦੇ ਦੋਸਤਾਂ ਨੂੰ ਫੋਨ ਕਰਕੇ ਇਹ ਗੱਲ ਕਹਿੰਦੇ, ਬਾਈ ਜੀ ਪਾਰਟੀ ਹੋ ਗਈ, ਏਅਰ ਇੰਡੀਆ ਦੀ ਉਡਾਨ ਚੱਲੀ ਵੀ ਵੇਲੇ ਸਿਰ ਸੀ, ਉਤਰੀ ਵੀ ਵੇਲੇ ਸਿਰ ਆ, ਇਸ ਕਰਕੇ ਭਾਈ ਹੁਣ ਤਾਂ ਪਾਰਟੀ ਬਣ ਗਈ ਆ। ਮਤਲਬ ਬੇਭਰੋਸਗੀ ਦੀ ਇਹ ਹੱਦ ਆ।
ਬੇਭਰੋਸਗੀ ਇਸ ਕਦਰ ਪਹੁੰਚ ਗਈ ਆ। ਮੇਰੇ ਮਿੱਤਰ ਆ ਜਿਹੜੇ, ਉਹ 2 ਦਿਨ ਪਹਿਲਾਂ ਮਨੀਲੇ ਦੇ ਵੱਲ ਗਏ ਆ। ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਮੈਂ ਉਹਨਾਂ ਨੂੰ ਪੁੱਛਿਆ, ਕਿਉਂਕਿ ਬੰਦਾ ਅੱਜ ਕੱਲ੍ਹ ਇੱਕਦਮ ਪੁੱਛਦਾ, ਬਾਈ ਜੀ ਫਲਾਈਟ ਕਿਹੜੀ ਆ? ਜੇ ਬੰਦਾ ਕਹਿ ਦੇਵੇ ਏਅਰ ਇੰਡੀਆ ਦੀ ਆ, ਅਗਲਾ ਕਹਿੰਦਾ ਅੱਛਾ ਏਅਰ ਇੰਡੀਆ ਦੀ ਆ, ਮਹਾਰਾਜ ਜੀ ਆ ਬਾਈ, ਫਿਰ ਤਾਂ ਰੱਬ ਹੀ ਜਾਣਦਾ ਭਾਈ ਕੀ ਬਣੂਗਾ। ਉਹਨਾਂ ਨੇ ਜਦੋਂ ਮੈਨੂੰ ਇਹ ਗੱਲ ਕਹੀ ਜੀ ਕਿ ਸਾਡੀ ਤਾਂ ਫਲਾਣੀ ਏਅਰਲਾਈਨ ਆ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਫਿਰ ਤਾਂ ਠੀਕ ਆ। ਉਹ ਵੀ ਕਹਿੰਦੇ ਹੱਸ ਕੇ ਕਹਿੰਦੇ ਹਾਂ ਹਾਂ ਹੁਣ ਤਾਂ ਠੀਕ ਆ। ਮਤਲਬ ਏਅਰ ਇੰਡੀਆ ਦੇ ਬਾਰੇ ਇਹ ਪਛਾਣ ਤੇ ਇਹ ਪ੍ਰਭਾਵ ਬਣ ਗਿਆ। ਲੋਕਾਂ ਦੀਆਂ ਜ਼ਿੰਦਗੀਆਂ ਬਹੁਤ ਕੀਮਤੀ ਆ। ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਵੱਡੀ ਰੈਲੀ ਵੇਖ ਕੇ ਹਰ ਚੋਣ ਦੇ ਮੌਕੇ ਗੱਲ ਕਹਿੰਦੇ ਹੁੰਦੇ, ਚੱਪਲ ਵਾਲਾ ਵੀ ਕਰੇਗਾ ਅਬ ਤੋਂ ਸਫਰ, ਜਹਾਜ਼ ਕੀ ਉਡਾਨ ਮੇਂ ਆਨੰਦ ਲੇਗਾ। ਭਾਈ ਚੱਪਲ ਵਾਲਾ ਕਰੇ, ਬੂਟਾਂ ਵਾਲਾ ਕਰੇ, ਗੁਰਗਾਬੀ ਵਾਲਾ ਕਰੇ, ਜਿਵੇਂ ਮਰਜ਼ੀ ਕਰੇ, ਪਰ ਤੁਸੀਂ ਉਹਦੇ ਲਈ ਆਪਣੀਆਂ ਏਅਰਲਾਈਨਾਂ ਤਾਂ ਠੀਕ ਕਰੋ, ਫਲਾਈਟਾਂ ਤਾਂ ਵੇਲੇ ਸਿਰ ਜਾਣ, ਸਹੀ ਭਾਅ ਦੇ ਵਿੱਚ ਜਾਣ, ਬੰਦਾ ਸੁਰੱਖਿਅਤ ਉਤਰੇ ਤਾਂ ਸਹੀ, ਤੇ ਗੱਲ ਫਿਰ ਬਣਨੀ ਆ। ਨਹੀਂ ਤਾਂ ਆਪਾਂ ਕਾਗਜ਼ੀ ਪੱਤਰੀ ਕਾਰਵਾਈ ਦੇ ਵਿੱਚ ਕਿ ਦੇਸ਼ ਨੂੰ ਤਰੱਕੀ ਦੇ ਵੱਲ ਲੈ ਗਏ। ਜਿਹੜੇ ਲੋਕ ਮਾਰੇ ਗਏ ਆ ਉਹਨਾਂ ਦੇ ਵਿੱਚੋਂ ਕਈਆਂ ਦੇ DNA ਨਹੀਂ ਮੈਚ ਹੋ ਰਹੇ ਹੁਣ, ਉਹਨਾਂ ਦਾ ਕਸੂਰ ਕੀ ਆ? ਉਹਨਾਂ ਲੋਕਾਂ ਦੇ ਕੀ ਕੀ ਜਜ਼ਬਾਤ ਕੀ ਹੋਣਗੇ ਜਦੋਂ ਆਖਰੀ 30 ਸੈਕਿੰਡ ਦੇ ਵਿੱਚ? ਲੋੜ ਇਸ ਗੱਲ ਨੂੰ ਸਮਝਣ ਦੀ ਆ, ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ। ਦੁਨੀਆ ਦੇ ਨਿੱਕੇ ਨਿੱਕੇ ਦੇਸ਼ ਆਪਣੀਆਂ ਏਅਰਲਾਈਨਾਂ ਦੇ ਕਰਕੇ ਕਿੱਥੇ ਕਿੱਥੇ ਤੱਕ ਚਲੇ ਗਏ, ਉਹਨਾਂ ਕੇ ਰੈਂਕਿੰਗ ਦੇ ਵਿੱਚ ਕਿਵੇਂ ਅੱਵਲ ਆਉਂਦੇ ਆ, ਤੇ ਅਸੀਂ ਨਲਾਇਕ ਕਿਉਂ ਆ, ਅਸੀਂ ਪਿੱਛੇ ਕਿਉਂ ਆ? ਸਾਡੇ ਏਅਰਪੋਰਟਾਂ ਦੇ ਹਾਲ ਕਿਉਂ, ਸਾਡੇ ਜਿਹੜੇ ਹੈਗੇ ਨੇ ਰਨਵੇ ਉਹਨਾਂ ਦੇ ਹਾਲ ਮਾੜੇ ਕਿਉਂ ਆ, ਏਅਰਲਾਈਨ ਦੇ ਹਾਲ ਮਾੜੇ ਕਿਉਂ ਆ? ਇਹਦੇ ਬਾਰੇ ਵਿਚਾਰ ਹੋਣੀ ਚਾਹੀਦੀ ਆ।